ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗਾਜਰਾਂ ਮਟਰ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਬਰਤਨ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਤੜਕਾ ਲਾਉਣ ਲਈ ਇੱਕ ਕੜਛੀ ਸਰੋਂ ਦਾ ਤੇਲ ਪਾਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਲਓ ਜੀ, ਤੇਲ ਨੂੰ ਗਰਮ ਕਰਨ ਤੋਂ ਬਾਅਦ ਆਪਾਂ ਇਹਨੂੰ ਥੋੜਾ ਜਿਹਾ ਠੰਡਾ ਕਰ ਲਿਆ, ਕਿਉਂਕਿ ਜੇਕਰ ਆਪਾਂ ਗਰਮ ਤੇਲ ਦੇ ਵਿੱਚ ਜੀਰਾ ਪਾਵਾਂਗੇ ਤਾਂ ਉਹ ਸੜ ਜਾਂਦਾ, ਇਸ ਕਰਕੇ ਤੇਲ ਨੂੰ ਥੋੜਾ ਠੰਡਾ ਕਰਨਾ ਜ਼ਰੂਰੀ ਹੈ। ਤੇਲ ਆਪਣਾ ਥੋੜਾ ਜਿਹਾ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਜੀਰਾ ਪਾਵਾਂਗੇ। ਗੈਸ ਦਾ ਫਲੇਮ ਇੱਥੇ ਆਪਾਂ ਮੀਡੀਅਮ ਰੱਖਾਂਗੇ। ਹੁਣ ਆਪਾਂ ਇਹਦੇ ਵਿੱਚ ਲਸਣ ਪਾਵਾਂਗੇ। ਇੱਕ ਗੱਠੀ ਇੱਥੇ ਆਪਾਂ ਲਸਣ ਦੀ ਲਈ। ਲਸਣ ਨੂੰ ਇਕੱਲੇ ਨੂੰ 1-1.5 ਮਿੰਟ ਤੱਕ ਹੀ ਭੁੰਨਾਂਗੇ ਆਪਾਂ, ਜ਼ਿਆਦਾ ਬਰਾਊਨ ਨਹੀਂ ਇਹਨੂੰ ਕਰਨਾ। ਇੱਕ ਟੁਕੜਾ ਅਦਰਕ ਦਾ, ਇਹ ਵੀ ਇਹਦੇ ਵਿੱਚ ਪਾ ਦਾਂਗੇ। ਦੋ ਪਿਆਜ਼ ਲਏ ਆ, ਇਸ ਤਰ੍ਹਾਂ ਬਰੀਕ ਕੱਟ ਕੇ ਲਏ ਪਿਆਜ਼ ਆਪਾਂ, ਪਿਆਜ਼ ਪਾ ਦਿੰਨੇ। ਪਿਆਜ਼ ਨੂੰ ਹੁਣ ਆਪਾਂ ਥੋੜਾ ਬਰਾਊਨ ਹੋਣ ਤੱਕ ਭੁੰਨਾਂਗੇ। ਪਿਆਜ਼ ਆਪਣਾ ਭੁੱਜ ਗਿਆ, ਇਸ ਤੋਂ ਜ਼ਿਆਦਾ ਨਹੀਂ ਆਪਾਂ ਇਹਨੂੰ ਭੁੰਨਣਾ, ਇੰਨਾ ਕੁ ਬਰਾਊਨ ਕੀਤਾ ਆਪਾਂ ਪਿਆਜ਼ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਪਾ ਦਾਂਗੇ। ਦੋ ਹਰੀਆਂ ਮਿਰਚਾਂ ਲਈਆਂ ਇੱਥੇ ਆਪਾਂ। ਤੇ ਨਾਲ ਹੀ ਆਪਾਂ ਇਹਦੇ ਵਿੱਚ ਮਸਾਲੇ ਐਡ ਕਰ ਲੈਂਦੇ ਹਾਂ। 1.5 ਚਮਚ ਲਾਲ ਮਿਰਚ ਪਾਊਡਰ, 1 ਚਮਚ ਤੋਂ ਥੋੜਾ ਜਿਹਾ ਜ਼ਿਆਦਾ ਨਮਕ। ਨਮਕ ਮਿਰਚ ਤੁਸੀਂ ਆਪਣੇ ਸਵਾਦ ਦੇ ਹਿਸਾਬ ਦੇ ਨਾਲ ਵੱਧ ਜਾਂ ਘੱਟ ਲੈ ਸਕਦੇ ਹੋ। 1 ਚਮਚ ਹਲਦੀ ਤੇ 1.5 ਚਮਚ ਧਨੀਆ ਪਾਊਡਰ। ਮਿਲਾ ਲਾਂਗੇ ਇਹਨੂੰ। ਤੇ ਹੁਣ ਨਾਲ ਹੀ ਆਪਾਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਦੋ ਟਮਾਟਰ ਲਏ ਇੱਥੇ ਆਪਾਂ।
1-1.5 ਮਿੰਟ ਤੱਕ ਹੀ ਆਪਾਂ ਟਮਾਟਰ ਨੂੰ ਭੁੰਨਾਂਗੇ, ਜ਼ਿਆਦਾ ਨਹੀਂ ਇਹਨੂੰ ਭੁੰਨਣਾ ਆਪਾਂ, ਕਿਉਂਕਿ ਟਮਾਟਰ ਨੇ ਸਬਜ਼ੀਆਂ ਦੇ ਨਾਲ ਹੀ ਗਲ ਜਾਣਾ। ਹੁਣ ਆਪਾਂ ਥੋੜਾ ਜਿਹਾ ਪਾਣੀ ਐਡ ਕਰਾਂਗੇ, ਬਿਲਕੁਲ ਥੋੜਾ ਜਿਹਾ ਪਾਣੀ ਐਡ ਕਰਾਂਗੇ, ਜ਼ਿਆਦਾ ਨਹੀਂ, ਤਾਂ ਜੋ ਆਪਣੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਪੱਕ ਜਾਣ। ਤੇ ਨਾਲ ਹੀ ਇਹਦੇ ਵਿੱਚ ਆਪਾਂ 2 ਚਮਚ ਕਸੂਰੀ ਮੇਥੀ ਦੇ ਪਾਵਾਂਗੇ। ਮਸਾਲਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਤੇ ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਐਡ ਕਰਾਂਗੇ। ਦੋ ਆਪਾਂ ਆਲੂ ਲਏ ਆ, ਆਲੂ ਵੀ ਪਾ ਦਾਂਗੇ। ਗਾਜਰਾਂ ਮਟਰ ਦੀ ਸਬਜ਼ੀ ਦੇ ਵਿੱਚ ਜੇਕਰ ਤੁਸੀਂ ਆਲੂ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਆਲੂ ਜਿਹੜੇ ਸਕਿਪ ਵੀ ਕਰ ਸਕਦੇ ਹੋ। 1 ਕਿਲੋ ਆਪਾਂ ਗਾਜਰਾਂ ਲਈਆਂ, ਗਾਜਰਾਂ ਵੀ ਪਾ ਦਾਂਗੇ। ਮਿਲਾ ਲਾਂਗੇ ਚੰਗੀ ਤਰ੍ਹਾਂ। ਗਾਜਰਾਂ ਨੂੰ ਆਪਾਂ ਮਸਾਲੇ ਦੇ ਵਿੱਚ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਮਟਰ ਪਾਵਾਂਗੇ। ਇੱਥੇ ਆਪਾਂ 500 ਗ੍ਰਾਮ ਮਟਰ ਲਏ ਤੇ ਮਟਰਾਂ ਦੇ ਆਪਾਂ ਦਾਣੇ ਕੱਢ ਲਏ। ਜੇਕਰ ਤੁਸੀਂ ਫਰੋਜ਼ਨ ਮਟਰ ਲੈ ਰਹੇ ਹੋ ਤਾਂ ਤੁਸੀਂ ਮਟਰ ਆ ਜਿਹੜੇ ਥੋੜੇ ਠਹਿਰ ਕੇ ਪਾਉਣੇ ਆ, ਜਦੋਂ ਗਾਜਰਾਂ ਜਿਹੜੀਆਂ 50% ਤੱਕ ਪੱਕ ਜਾਣ। ਇਹਨਾਂ ਨੂੰ ਵੀ ਮਿਲਾ ਲਾਂਗੇ। ਲੋ ਜੀ, ਸਬਜ਼ੀ ਨੂੰ ਆਪਾਂ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਬਿਲਕੁਲ ਥੋੜਾ ਜਿਹਾ ਪਾਣੀ ਪਾਵਾਂਗੇ, 3-4 ਚਮਚ। ਸਬਜ਼ੀ ਨੂੰ ਆਪਾਂ ਉੱਪਰੋਂ ਢੱਕ ਦਿੰਨੇ ਆ ਤੇ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ। ਲਓ ਜੀ, ਤਕਰੀਬਨ 20 ਮਿੰਟ ਹੋ ਗਏ ਸਬਜ਼ੀ ਨੂੰ ਮੀਡੀਅਮ ਫਲੇਮ ਤੇ ਪੱਕਦੇ ਹੋਏ ਤੇ ਸਬਜ਼ੀ ਦਾ ਜਿਹੜਾ ਪਾਣੀ ਹੈ ਬਿਲਕੁਲ ਸੁੱਕ ਗਿਆ, ਤੁਸੀਂ ਦੇਖ ਸਕਦੇ ਹੋ। ਪਰ ਸਬਜ਼ੀ ਆਪਣੀ ਥੋੜੀ ਜਿਹੀ ਕੱਚੀ ਹੈ ਤੇ ਹੁਣ ਗੈਸ ਦਾ ਫਲੇਮ ਆਪਾਂ ਬਿਲਕੁਲ ਲੋ ਰੱਖਾਂਗੇ ਤੇ ਸਬਜ਼ੀ ਨੂੰ ਫਿਰ ਤੋਂ ਢੱਕ ਕੇ ਪੱਕਣ ਦੇਵਾਂਗੇ। ਪਾਣੀ ਨਹੀਂ ਆਪਾਂ ਇਹਦੇ ਵਿੱਚ ਹੋਰ ਐਡ ਕਰਨਾ। ਲੋ ਜੀ, ਸਬਜ਼ੀ ਆਪਣੀ ਚੰਗੀ ਤਰ੍ਹਾਂ ਪੱਕ ਚੁੱਕੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਹਰਾ ਧਨੀਆ ਐਡ ਕਰਾਂਗੇ। ਤੇ ਗੈਸ ਆਪਾਂ ਬੰਦ ਕਰ ਦਿੰਨੇ ਹਾਂ। ਮਿਲਾ ਲਾਂਗੇ ਧਨੀਏ ਨੂੰ ਸਬਜ਼ੀ ਦੇ ਵਿੱਚ।
ਲੋ ਜੀ, ਗਾਜਰਾਂ ਮਟਰਾਂ ਦੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਗਾਜਰਾਂ ਮਟਰਾਂ ਦੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਸੋ ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।